ਔਰਤ ਦੀ ਸਰਦਾਰੀ ਆਪਣੇ ਮਰਦ ਨਾਲ, ਮਰਦ ਦੀ ਸਰਦਾਰੀ ਆਪਣੇ ਔਰਤ ਨਾਲ। ਜਿੰਨਾ ਚਿਰ ਦੋਵੇਂ ਜਿਉਂਦੇ ਨੇ, ਘਰਾਂ ਦੇ ਵਿੱਚ ਊਚ ਨੀਚ ਹੋ ਜਾਂਦੀ ਏ, ਪਰ ਜਿੱਦਣ ਦੋਵਾਂ ਚੋਂ ਇੱਕ ਵੀ ਨਾ ਰਿਹਾ, ਉਦਣ ਪਤਾ ਲੱਗਦਾ ਦੁਨੀਆ ਕਿਹੜੇ ਭਾਅ ਕੱਟੀ ਦੀ ਆ। ਇਸ ਕਰਕੇ ਉਮਰ ਦਾ ਇੱਕ ਪੜਾਅ ਹੁੰਦਾ ਏ, ਜਿਸ ਪੜਾਅ ਦੇ ਵਿੱਚ ਜੀਵਨ ਸਾਥੀ ਦੀ ਬਹੁਤ ਲੋੜ ਹੁੰਦੀ ਹੈ। ਖਾਸ ਤੌਰ ਤੇ ਜਦੋਂ ਨਿਆਣੇ ਉਲਝ ਜਾਣ ਕੰਮਾਂ ਕਾਰਾਂ 'ਚ, ਕੋਈ ਕਿਤੇ ਲੱਗ ਗਿਆ, ਕੋਈ ਕਿਤੇ ਲੱਗ ਗਿਆ, ਫਿਰ ਬੰਦੇ ਦਾ ਦੁੱਖ ਸੁੱਖ ਵੰਡਾਉਣ ਵਾਸਤੇ ਬੁਢਾਪੇ ਵਿੱਚ ਉਹਦਾ ਜੀਵਨ ਸਾਥੀ ਬਹੁਤ ਜ਼ਰੂਰੀ ਆ। ਪਰ ਜਦੋਂ ਜੀਵਨ ਸਾਥੀ ਕੋਲ ਨਾ ਹੋਇਆ, ਫਿਰ ਬੰਦੇ ਨੂੰ ਕਿਤੇ ਨਾ ਕਿਤੇ ਜਾਪਦਾ ਵੀ ਮੈਂ ਸਵਰਗ ਦੇ ਵਿੱਚੋਂ ਥੱਲੇ ਡਿੱਗਾ। ਔਰਤ ਦੀ ਸਰਦਾਰੀ ਆਪਣੇ ਮਰਦ ਨਾਲ, ਮਰਦ ਦੀ ਸਰਦਾਰੀ ਆਪਣੇ ਔਰਤ ਨਾਲ। ਜਿੰਨਾ ਚਿਰ ਦੋਵੇਂ ਜਿਉਂਦੇ ਨੇ, ਘਰਾਂ ਦੇ ਵਿੱਚ ਊਚ ਨੀਚ ਹੋ ਜਾਂਦੀ ਏ, ਪਰ ਜਿੱਦਣ ਦੋਵਾਂ ਚੋਂ ਇੱਕ ਵੀ ਨਾ ਰਿਹਾ, ਉਦਣ ਪਤਾ ਲੱਗਦਾ ਦੁਨੀਆ ਕਿਹੜੇ ਭਾਅ ਕੱਟੀ ਦੀ ਆ। ਇਸ ਕਰਕੇ ਉਮਰ ਦਾ ਇੱਕ ਪੜਾਅ ਹੁੰਦਾ ਏ, ਜਿਸ ਪੜਾਅ ਦੇ ਵਿੱਚ ਜੀਵਨ ਸਾਥੀ ਦੀ ਬਹੁਤ ਲੋੜ ਹੁੰਦੀ ਹੈ। ਖਾਸ ਤੌਰ ਤੇ ਜਦੋਂ ਨਿਆਣੇ ਉਲਝ ਜਾਣ ਕੰਮਾਂ ਕਾਰਾਂ 'ਚ, ਕੋਈ ਕਿਤੇ ਲੱਗ ਗਿਆ, ਕੋਈ ਕਿਤੇ ਲੱਗ ਗਿਆ, ਫਿਰ ਬੰਦੇ ਦਾ ਦੁੱਖ ਸੁੱਖ ਵੰਡਾਉਣ ਵਾਸਤੇ ਬੁਢਾਪੇ ਵਿੱਚ ਉਹਦਾ ਜੀਵਨ ਸਾਥੀ ਬਹੁਤ ਜ਼ਰੂਰੀ ਆ। ਪਰ ਜਦੋਂ ਜੀਵਨ ਸਾਥੀ ਕੋਲ ਨਾ ਹੋਇਆ, ਫਿਰ ਬੰਦੇ ਨੂੰ ਕਿਤੇ ਨਾ ਕਿਤੇ ਜਾਪਦਾ ਵੀ ਮੈਂ ਸਵਰਗ ਦੇ ਵਿੱਚੋਂ ਥੱਲੇ ਡਿੱਗਾ। ਔਰਤ ਦੀ ਸਰਦਾਰੀ ਆਪਣੇ ਮਰਦ ਨਾਲ, ਮਰਦ ਦੀ